ਉਸ ਦੀ ਸੁੰਦਰਤਾ ਨੂੰ ਲੁਕੋਇਆ ਗਿਆ ਔਰ ਸਾਡੀਆਂ ਭਾਵਨਾਵਾਂ ਦੇ ਨਾਲ, ਧਾਰਮਿਕ ਭਾਵਨਾਵਾਂ ਦੇ ਨਾਲ ਖੇਡਿਆ ਜਾ ਰਿਹਾ ਆ। ਅਸੀਂ ਬੇਨਤੀ ਕੀਤੀ ਸੀ, ਪਿਛਲੇ 3-4 ਦਿਨ ਤੋਂ ਕਰੀ ਜਾਂਦੇ ਆ ਕਿ ਭਾਈ ਇਹ ਜਿਹੜੀਆਂ ਫਲੈਕਸਾਂ ਲੱਗੀਆਂ ਆ, ਉਹ ਆਪਣੀਆਂ ਲਾਹ ਲੈਣ, ਪਰ ਹਾਲੇ ਤੱਕ ਉਹ ਉਤਾਰੀ ਨਹੀਂ ਗਈਆਂ ਤੇ ਹੁਣ ਇਹ ਫਲੈਕਸਾਂ ਜਿਹੜੀਆਂ ਅਸੀਂ ਲਾਹੁਣ ਲੱਗੇ ਆ। ਸੋ ਦੇਖ ਸਕਦੇ ਹੋ, ਜਿਹਦੀਆਂ ਜਿਹਦੀਆਂ ਵੀ ਹੈਗੀਆਂ, ਅੱਗੇ ਤੋਂ ਵੀ ਕਿਸੇ ਦੀਆਂ ਵੀ ਲੱਗਣਗੀਆਂ, ਉਹ ਵੀ ਉਤਾਰ ਦਿੱਤੀਆਂ ਜਾਣਗੀਆਂ।
ਇਹ ਬਾਬਾ ਜੀ, ਤੁਸੀਂ ਇੱਥੇ ਜੋ ਬੋਰਡ ਨਹੀਂ ਲਗਾਇਆ ਸੀਗਾ ਕਿ ਫਲੈਕਸਾਂ ਨਾ ਲਗਾਈਆਂ?
ਉਹ ਐਦਾਂ ਕਰਦੇ ਨੇ, ਰਾਤ ਨੂੰ ਬੋਰਡ ਵੀ ਲਾਹ ਦਿੰਦੇ, ਉਹ ਵੀ ਪਾੜ ਦਿੰਦੇ ਆ ਵੀ ਉਹ ਵੀ ਕੋਈ ਕਵੇ ਨਾ ਸਾਨੂੰ। ਆ ਹੁਣ ਫੇਰ ਆ ਦੇਖਿਓ, ਨਵੇਂ ਬੋਰਡ ਲਿਆਂਦੇ ਆ, ਆ ਦੇਖੋ, ਤੇ ਫੇਰ ਇਹ ਲਾਏ ਜਾਣਗੇ ਇੱਥੇ ਤਾਂ ਕਿ ਦੁਬਾਰਾ ਫੇਰ ਨਾ ਲਾਏ ਜਾਣ ਇੱਥੇ। ਦੇਖੋ ਤੁਸੀਂ।
ਪਰ ਲੋਕਾਂ ਦੇ ਜੋ ਕੰਨਾਂ ਤੇ ਜੂੰ ਨਹੀਂ ਸਰਕਦੀ ਆ, ਦੇਖ ਸਕਦੇ ਹੋ ਤੁਸੀਂ ਫਲੈਕਸਾਂ ਕਿੱਡੀਆਂ ਕਿੱਡੀਆਂ ਲਾਈਆਂ ਹੋਈਆਂ।
ਸਾਰੇ ਪਾਸੇ ਆ।
ਇਹ ਮਹਾਰਾਜ ਦਾ ਨਾਂ ਦਾ ਚੌਂਕ ਹੀ ਨਹੀਂ ਲੱਗ ਰਿਹਾ ਕਿਸੇ ਪਾਸੇ।
ਬਾਬਾ ਜੀ, ਕੀ ਕਾਰਨ?
ਇਸ ਕਰਕੇ ਇਹ ਹੁਣ ਲਾਹ ਦੇਣੀਆਂ ਆ। ਦੇਖੋ, ਗਾਂਹ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਆਉਣਾ, ਉਦੋਂ ਵੀ ਬੇਨਤੀ ਕਰਦੇ ਆ ਕਿ ਕੋਈ ਵੀ ਫਲੈਕਸ ਨਾ ਲਗਾਈ ਜਾਵੇ ਚੌਂਕ ਦੇ ਵਿੱਚ।
ਬਾਬਾ ਜੀ, ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਸੀ ਕਿ ਜਿਹੜੀਆਂ
ਪ੍ਰਸ਼ਾਸਨ ਨੂੰ ਮੈਂ ਜਿਹੜੀਆਂ ਵੀਡੀਓ ਰਾਤੀ ਪਾਈਆਂ, ਉਹ ਕਮਿਸ਼ਨਰ ਨੂੰ ਭੇਜੀਆਂ ਸੀਗੀਆਂ, ਉਹਨੇ ਦੇਖੀਆਂ ਵੀ ਆ। ਤੇ ਕੱਲ੍ਹ ਇੱਥੇ ਜਿਹੜੇ ਪੁਲਿਸ ਮੁਲਾਜ਼ਮ ਚੌਂਕ ਦੇ ਆਲੇ ਦੁਆਲੇ ਲੱਗੇ, ਉਹ ਕਹਿੰਦੇ ਸਾਨੂੰ ਟ੍ਰੈਫਿਕ ਕੰਟਰੋਲ ਕਰਨ ਵਿੱਚ ਬਹੁਤ ਦਿੱਕਤ ਆਉਂਦੀ ਆ ਕਿ ਕਿਸੇ ਪਾਸੇ ਵੀ ਰਸਤਾ ਦਿਖਦਾ ਨਹੀਂ ਹੈਗਾ। ਇੱਥੇ ਐਕਸੀਡੈਂਟ ਹੋਣ ਦੇ ਬਹੁਤ ਵੱਡੇ ਕਾਰਨ ਬਣਦੇ ਆ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ। ਤੁਸੀਂ ਦੇਖੋਗੇ ਕਿਸੇ ਪਾਸੇ ਵੀ ਤੁਹਾਨੂੰ ਨਜ਼ਰ ਨਹੀਂ ਆਉਣਾ।
ਬਾਬਾ ਜੀ, ਜਿਹੜੀਆਂ ਫਲੈਕਸਾਂ ਇਹ ਹਰ ਸਾਲ ਹੀ ਜਿਹੜੀਆਂ ਨਵੇਂ ਸਾਲ ਦੇ ਮੌਕੇ ਤੇ ਲਗਾ ਦਿੱਤੀਆਂ ਜਾਂਦੀਆਂ ਜਾਂ ਜਦੋਂ ਵੀ ਕਿਤੇ ਕੋਈ ਮੌਕਾ ਮਿਲਦਾ, ਔਰ ਪਿੱਛੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਚੌਕ ਬਣਿਆ, ਬਿਲਕੁਲ ਲੁਕੋ ਦਿੱਤਾ ਜਾਂਦਾ। ਕਿ ਜਿੱਦਾਂ ਹੁਣ ਆਪਾਂ ਦੂਸਰੀ ਜਗ੍ਹਾ ਤੇ ਵੀ ਜਾਂਦੇ ਆ, ਆਪਾਂ ਊਧਮਪੁਰ ਵੀ ਦੇਖਿਆ ਗੁਰੂ ਰਵਿਦਾਸ ਮਹਾਰਾਜ ਚੌਕ ਬਣਿਆ, ਹੋਰ ਵੀ ਵੱਖ-ਵੱਖ ਚੌਕ ਆ। ਅਗਰ ਚੌਂਕਾਂ ਦੇ ਚਾਰੇ ਪਾਸੇ ਹੀ ਵੱਡਾ ਵੱਡਾ ਕਰਕੇ ਗੁਰੂ ਰਵਿਦਾਸ ਚੌਂਕ ਲਿਖਤਾ ਜਾਵੇ, ਮੈਨੂੰ ਲੱਗਦਾ ਵੀ ਫਲੈਕਸਾਂ ਜਿਹੜੀਆਂ ਆ ਕੋਈ ਲਾਊਗਾ ਨਹੀਂ, ਕਿਉਂਕਿ ਫਿਰ ਉਹਨੂੰ ਲੁਕੋ ਵੀ ਨਹੀਂ ਸਕਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ
ਪਤਾ ਕਿੱਦਾਂ, ਦੇਖੋ, ਲੱਗੇ ਹੋਏ ਅੰਦਰ ਵਿੱਚ ਲਿਖਿਆ ਹੋਇਆ ਆ ਬੋਰਡਾਂ ਤੇ ਵੀ ਗੁਰੂ ਰਵਿਦਾਸ ਚੌਂਕ ਆ, ਲੱਗਾ ਵੀ ਆ, ਪਤਾ ਵੀ ਆ, ਪਰ ਫੇਰ ਉਹ ਬਹਾਨਾ ਮਾਰ ਦਿੰਦੇ ਜੀ, ਲੇਬਰ ਵਾਲੇ ਲਾਤੀ, ਉਹ ਅਨਪੜ੍ਹ ਸੀਗੇ, ਉਹਨੇ ਪੜ੍ਹਿਆ ਨਹੀਂ। ਉਹ ਰਾਤੀ ਵੀ ਜਦੋਂ ਅਸੀਂ ਵੀਡੀਓ ਬਣਾ ਰਹੇ ਸੀ, ਉਸ ਵੇਲੇ ਵੀ ਫਲੈਕਸਾਂ ਲਾਉਣ ਵਾਲੇ ਆਏ ਸੀ, ਉਹਨਾਂ ਨੂੰ ਮਨ੍ਹਾ ਕੀਤਾ ਵੀ ਤੁਸੀਂ ਇੱਥੇ ਨਹੀਂ ਲਾਉਣੀ। ਅਸੀਂ ਜਿੰਨੇ ਵੀ ਜਲੰਧਰ ਦੇ ਵਿੱਚ ਫਲੈਕਸ ਬਣਾਉਣ ਦੇ ਜਿਹੜੇ, ਮੈਂ ਉਹਨਾਂ ਨੂੰ ਵੀ ਚੇਤਾਵਨੀ ਵੀ ਦਿੰਦਾ ਤੇ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਪਰਚਾ ਕਰਾ ਕੇ ਉਹਨਾਂ ਨੂੰ ਅੰਦਰ ਕਰਾਇਆ ਜਾਊਗਾ ਭਾਈ ਇਹ,
ਤੁਹਾਡੇ ਵੱਲੋਂ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ
ਤੇ? ਫਿਲਹਾਲ ਹੁਣ ਤਾਂ ਅਸੀਂ ਇਹ ਫਲੈਕਸਾਂ ਉਤਾਰ ਕੇ ਇਹ ਰੱਖ ਦੇਣੀਆਂ ਆ ਤੇ ਅੱਗੇ ਤੋਂ ਬੇਨਤੀ ਕਰਦੇ ਕੋਈ ਵੀ ਫਲੈਕਸ ਇਸ ਚੌਂਕ ਦੇ ਵਿੱਚ ਨਾ ਲਗਾਈ ਜਾਵੇ ਜੀ।
ਬਾਬਾ ਜੀ, ਅਗਰ ਜਿਹਨਾਂ ਫਲੈਕਸਾਂ ਲਗਾਉਣ ਵਾਲਿਆਂ ਨੇ ਤੁਹਾਡੇ ਉੱਤੇ ਹੀ ਕੋਈ ਕਾਰਵਾਈ ਕਰਵਾਈ
ਉਹ ਹੀ ਤਿਆਰ ਹੈ ਉਸ ਵਾਸਤੇ।
ਮਤਲਬ ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੇ ਮਾਣ ਸਨਮਾਨ ਦੇ ਲਈ ਕੁਰਬਾਨੀ ਦੇਣ ਤਿਆਰ ਹੈ।
ਮੈਂ ਕਿਹਾ ਜੀ, ਚਾਹੇ ਸਾਡੀ ਕਹਿੰਦੇ ਜਾਨ ਚਲੀ ਜਾਵੇ, ਅਸੀਂ ਆਪਣੇ ਰਹਿਬਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਾਸਤੇ ਆਪਣੀ ਜਾਨ ਦੇਣ ਨੂੰ ਵੀ ਤਿਆਰ ਹਾਂ। ਚਾਹੇ ਜੋ ਹੁੰਦਾ ਹੋ ਜਾਵੇ, ਉਹਦੀ ਕੋਈ ਪਰਵਾਹ ਨਹੀਂ, ਪਰ ਅਸੀਂ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆ, ਉਹਦੇ ਉੱਤੋਂ ਉੱਪਰ ਸਾਡੇ ਲਈ ਕੋਈ ਨਹੀਂ ਹੈਗਾ।
ਬਿਲਕੁਲ ਬਾਬਾ ਜੀ।
ਚਾਹੇ ਕੋਈ ਰਾਜਨੀਤਿਕ ਹੋਵੇ, ਚਾਹੇ ਕੋਈ ਧਾਰਮਿਕ ਹੋਵੇ, ਚਾਹੇ ਕੋਈ ਵੀ। ਕੱਲ ਨੂੰ ਮੈਂ ਦੱਸਿਆ ਨਾ ਵੀ ਫਰਵਰੀ ਵੀ ਗੁਰਪੁਰਬ ਵੀ ਆ ਰਿਹਾ, ਸਾਡੇ ਰਹਿਬਰਾਂ ਦੇ ਨਾਂ ਤੇ ਵੀ ਫਲੈਕਸਾਂ ਲੱਗਣੀਆਂ ਸਤਿਗੁਰੂ ਰਵਿਦਾਸ ਮਹਾਰਾਜ ਦੇ, ਉਹ ਵੀ ਉਤਾਰਾਂਗੇ। ਇਹ ਨਹੀਂ ਕਿ ਮੇਰਾ ਇਹਨਾਂ ਨਾਲ ਜਾਂ ਉਹਨਾਂ ਨਾਲ ਕਿਸੇ ਨਾਲ ਸਾਡੀ ਕੋਈ ਦੁਸ਼ਮਣੀ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ।
ਤੁਹਾਡਾ ਕਹਿਣ ਤੋਂ ਭਾਵ ਹੈ ਕਿ ਫਲੈਕਸ ਬੋਰਡ ਜਿਹੜੇ ਆ ਸਾਈਡਾਂ ਤੇ ਲਾਓ, ਕਾਰਨਰ ਤੇ ਲਾਓ, ਪਰ ਗੁਰੂ ਰਵਿਦਾਸ ਚੌਂਕ ਨੂੰ ਬਿਲਕੁਲ ਵੀ ਨਾ ਔਰ ਅੰਦਰ ਵੀ ਸਾਹਿਬ ਬਾਬਾ ਜੀ, ਜਿੰਨਾ ਤੱਕ ਤੁਸੀਂ ਇੱਥੇ ਸੇਵਾਵਾਂ ਨਿਭਾਉਂਦੇ ਸੀਗੇ ਤਾਂ ਚੌਂਕ ਸਤਿਗੁਰੂ ਰਵਿਦਾਸ ਮਹਾਰਾਜ ਚੌਂਕ ਬਹੁਤ ਵਧੀਆ ਹਰਿਆ ਭਰਿਆ ਹੁੰਦਾ ਸੀ, ਪਰ ਹੁਣ ਅਸੀਂ ਅੰਦਰ ਜਾ ਕੇ ਦੇਖ ਕੇ ਆਏ ਆ, ਬੂਟੇ ਵੀ ਸੁੱਕੇ ਪਏ ਆ ਔਰ ਬਹੁਤ ਜ਼ਿਆਦਾ ਗੰਦਗੀ ਹੈ।
ਬਿਲਕੁਲ ਸਾਫ਼ ਰੱਖਿਆ ਜਾਵੇ।
ਇਹਦੇ ਬਾਰੇ ਕੀ ਕਹੋਗੇ ਜੀ?
ਕਿਉਂਕਿ ਕਈ ਲੋਕ ਕਹਿ ਦਿੰਦੇ ਆ ਕਿ ਪੈਸੇ ਵਾਸਤੇ ਆਪਾਂ ਕੰਮ ਕਰਦੇ ਆ ਜਾਂ ਕੋਈ ਇਹ ਜਦੋਂ ਕਹਿੰਦੇ ਇਸ਼ਕ ਹੁੰਦਾ ਨਾ, ਉਹ ਕਿਸੇ ਨਾਲ ਵੀ ਹੋ ਸਕਦਾ, ਗੁਰੂ ਨਾਲ ਹੋ ਸਕਦਾ, ਲੜਕੀ ਨਾਲ ਹੋ ਸਕਦਾ, ਕਿਸੇ ਨਾਲ ਹੋ ਸਕਦਾ। ਤੇ ਸਾਡਾ ਗੁਰੂ ਦੇ ਨਾਲ ਇਸ਼ਕ ਹੋ ਗਿਆ ਤੇ ਜਦੋਂ ਉਹਦੇ ਨਾਲ ਹੋ ਜਾਂਦਾ ਨਾ, ਫਿਰ ਬੰਦਾ ਪਰਵਾਹ ਨਹੀਂ ਕਰਦਾ ਪੈਸੇ ਧੇਲੇ ਦੀ ਵੀ, ਫਿਰ ਕੋਲੋਂ ਵੀ ਲਾਉਂਦਾ। ਅਸੀਂ ਸਫਾਈ ਕਰਦੇ ਸੀ ਹਰ ਰੋਜ਼।
ਬਾਬਾ ਜੀ, ਇਹਦੇ ਨਾਲ ਨਾਲ ਤੁਸੀਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ, ਸੁਨੇਹਾ ਦੇਣਾ ਚਾਹੁੰਦੇ ਆ ਗੁਰੂ ਰਵਿਦਾਸ, ਕਿਉਂਕਿ ਇਹ ਜ਼ਿੰਮੇਵਾਰੀ ਇਕੱਲੀ ਬਾਬਾ ਅਮਰਜੀਤ ਰਵਿਦਾਸੀਆ ਦੀ ਨਹੀਂ ਹੈਗੀ ਸਤਿਗੁਰੂ ਰਵਿਦਾਸ ਚੌਂਕ ਦੇ ਸੰਬੰਧੀ, ਔਰ ਬਾਕੀ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਪਿਆਰ ਦਾ?
ਮੈਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਸਾਡੇ ਰਹਿਬਰਾਂ ਦੇ ਨਾਮ ਤੇ ਚੌਂਕ, ਗੁਰੂ ਘਰ ਜਾਂ ਕੋਈ ਵਧੀਆ ਚੀਜ਼ ਬਣੀ ਹੋਈ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ, ਆਓ ਉਹਦੀ ਦੇਖਭਾਲ ਕਰੀਏ ਸਾਰੇ ਰਲ ਕੇ। ਇੱਥੇ ਵੀ ਆਓ, ਮੈਂ ਨਹੀਂ ਕਹਿੰਦਾ ਕਿ ਮੇਰੇ ਨਾਲ ਹੀ ਕਰੋ, ਤੁਸੀਂ ਆਪਣੇ ਲੈਵਲ ਤੇ ਵੀ ਆਣ ਕੇ ਸੇਵਾ ਕਰ ਸਕਦੇ ਆ, ਕਿਤੇ ਵੀ ਆਣ ਕੇ ਕਰ ਸਕਦੇ ਆ। ਕੋਈ ਜ਼ਰੂਰੀ ਨਹੀਂ ਹੈ ਕਿ ਸਾਡੇ ਨਾਲ ਹੀ ਕਰਨੀ, ਕੋਈ ਪੈਸਾ ਧੇਲਾ ਦੇਣਾ। ਪੈਸਾ ਕਿਸੇ ਤੋਂ ਨਹੀਂ ਮੰਗਦੇ। ਜੋ ਸੇਵਾਵਾਂ ਤੁਸੀਂ ਕਰਨੀਆਂ, ਆਣ ਕੇ ਫੁੱਲ ਬੂਟੇ ਲਗਾ ਸਕਦੇ, ਪਾਣੀ ਲਗਾ ਸਕਦੇ ਹੋ, ਬੜਾ ਕੁਛ ਹੈ ਇੱਥੇ ਕਰਨ ਵਾਸਤੇ ਜੇ ਕਰਨਾ ਹੋਵੇ ਤਾਂ।
ਬਾਬਾ ਜੀ, ਮੇਨ ਮੁੱਦਾ ਆਪਣਾ ਫਲੈਕਸਾਂ ਦਾ ਹੈ ਕਿ ਦੇਖੋ ਚਾਰੇ ਪਾਸੇ ਜਿਹੜਾ ਗੁਰੂ ਰਵਿਦਾਸ ਚੌਂਕ ਲੁਕੋ ਦਿੱਤਾ ਗਿਆ ਹੈ। ਇੱਕ ਤਾਂ ਗੁਰੂ ਸਾਹਿਬ ਦੇ ਚੌਂਕ ਨੂੰ ਲੁਕੋਇਆ ਗਿਆ ਔਰ ਪਲੱਸ ਤਾਂ ਹੁਣ ਆਪਾਂ ਨੂੰ ਪਰਲੇ ਪਾਸੇ ਟ੍ਰੈਫਿਕ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਫਲੈਕਸਾਂ ਲੱਗੀਆਂ ਸੀ, ਆਹ ਉਤਾਰ ਕੇ ਇੱਕ ਸਾਈਡ ਤੇ ਰੱਖ ਦਿੱਤੀਆਂ। ਜਿਹਦੀਆਂ ਜਿਹਦੀਆਂ ਵੀ ਹੈਗੀਆਂ, ਕਿਰਪਾ ਕਰਕੇ ਆਪਣੀਆਂ ਲਿਜਾ ਸਕਦਾ। ਉਹ ਤੋਂ ਬਾਅਦ ਕੋਈ ਵਾਲੀ ਵਾਰਸ ਨਹੀਂ ਹੈਗਾ ਇਹਦਾ। ਐਨ ਬੜੇ ਸਤਿਕਾਰ ਦੇ ਨਾਲ, ਆਰਾਮ ਦੇ ਨਾਲ ਰੱਖੀਆਂ ਪਈਆਂ ਆ। ਜਿਹਦੀਆਂ ਵੀ ਹੈਗੀਆਂ ਉਹ ਲਿਜਾ ਸਕਦਾ। ਜੈ ਗੁਰਦੇਵ, ਧੰਨ ਗੁਰਦੇਵ।